ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਹੈ, ਜੋ ਬਿਰਾਜਮਾਨ ਹਨ, ਚਾਰ ਤਖਤਾਂ ਦੇ ਮਾਲਿਕ ਹਾਜ਼ਰਾ ਹਜ਼ੂਰ ਨੇ। ਨੀਚੇ ਸ੍ਰੀ ਭਗਵਾਨ ਵਿਸ਼ਵਕਰਮਾ ਜੀ, ਉਹਨਾਂ ਦਾ ਬੜਾ ਓਟ ਆਸਰਾ ਹੈ ਲੈ ਕੇ ਵਿਸ਼ਵਕਰਮਾ ਸਭਾ ਚੱਲੀ ਹੈ, ਜੋ ਦਾਸ ਨੂੰ ਸੇਵਾ ਬਖਸ਼ੀ ਹੈ। ਦਾਸ ਨਿਭਾਏਗਾ, ਨਿਭਾਉਂਦਾ ਵੀ, ਨਿਭਾਉਂਦਾ ਰਹੇਗਾ ਵੀ। ਮੈਂ ਆਸ ਕਰਦਾ
ਉਹ 10 10 ਮੰਜ਼ਲਾਂ ਤੇ ਛੱਤਾਂ ਪਾਤੀਆਂ।
10 10 ਮੰਜ਼ਲਾਂ ਤੇ ਛੱਤਾਂ ਪਾਤੀਆਂ।
ਓਏ ਅਰਸ਼ਾਂ ਨੂੰ ਛੂੰਹਦੇ ਕਿੰਗਰੇ, ਮੀਨਾਕਾਰੀ ਦਾ ਅੰਤ ਨਾ ਆਵੇ।
ਮੂਹਰੇ ਮੂਹਰੇ ਵਿਸ਼ਵਕਰਮਾ, ਪਿੱਛੇ ਲੰਕਾ ਉਸਰਦੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਪ੍ਰਸਿੱਧ ਲੇਖਕ, ਅੱਛਾ, ਉਹਨਾਂ ਤੋਂ ਪਹਿਲਾਂ
ਇਹ ਹੱਕਦਾਰ ਤਾਂ ਨਹੀਂ ਹੈ, ਪਰ ਮੈਨੂੰ ਵਾਹਿਗੁਰੂ ਦੀ ਕਿਰਪਾ ਸਦਕਾ ਇਹ ਸਨਮਾਨ ਜੋ ਦਵਾਇਆ ਹੈ, ਮੇਰੇ ਜਗਦੇਵ ਸਿੰਘ ਜੀ ਮੇਰੇ ਕਲਾਸ ਫੈਲੋ ਨੇ। ਔਰ ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸੰਨ 71, 72, 73, 74, 75, 76, 77, 71 ਤੋਂ ਲੈ ਕੇ 77 ਤੱਕ ਮੈਂ ਤੇ ਜਗਦੇਵ ਸਿੰਘ ਇਸੇ ਸਕੂਲ ਦੇ ਵਿੱਚ ਪੜ੍ਹੇ। ਸਾਡੀ ਸਵੇਰੇ ਪ੍ਰਾਰਥਨਾ ਜਿਹੜੀ ਪ੍ਰੇਅਰ ਹੁੰਦੀ ਸੀ, ਉਹ ਭਗਵਾਨ ਵਿਸ਼ਵਕਰਮਾ ਜੀ ਦੀ ਮੂਰਤੀ ਦੇ ਸਾਹਮਣੇ ਹੋਇਆ ਕਰਦੀ ਸੀ। ਅਸੀਂ ਉਦੋਂ ਦੇ ਇਸ ਸਥਾਨ ਨਾਲ ਜੁੜੇ ਹੋਏ ਹਾਂ। ਅੱਜ ਇਹ ਮਾਨ ਸਨਮਾਨ ਲਈ ਮੈਂ ਸਾਰੀ ਕਮੇਟੀ ਦਾ, ਵਿਸ਼ੇਸ਼ ਤੌਰ ਤੇ ਆਪਣੇ ਮਿੱਤਰ ਜਗਦੇਵ ਸਿੰਘ ਜੀ ਦਾ ਧੰਨਵਾਦ ਕਰਦਾ ਹਾਂ। ਆਓ।
ਜੀ, ਉਹਨਾਂ ਵੱਲੋਂ ਬਹੁਤ ਵੱਡੀ ਗੱਲ ਸੇਵਾ ਹੋਈ ਹੈ, ਜੋ ਏਸੀਆਂ ਦੀ ਕੱਲ੍ਹ ਹੀ ਲਵਾਏ ਨੇ, ਉਹਨਾਂ ਦਾ ਵੀ ਸਨਮਾਨ ਸੰਗਤ ਵੱਲੋਂ ਕੀਤਾ ਜਾਵੇਗਾ।
ਸੀ ਹੈਗਾ ਸਾਰਾ ਮਨਜੀਤ ਸਿੰਘ ਬਿੱਲੂ ਜੀ ਦੇ ਪਰਿਵਾਰ ਵੱਲੋਂ ਤੇ ਕਿਰਨਜੀਤ ਦੇ ਪਰਿਵਾਰ ਵੱਲੋਂ। ਇੱਕ ਏਸੀ ਹੈਗਾ ਸਾਡੇ ਭੈਣ ਰਿੰਪੀ ਜੀ ਵੱਲੋਂ, ਚਰਨ ਕਮਲ ਸੇਖੋਂ ਵੱਲੋਂ, ਤੇ ਇੱਕ ਏਸੀ ਮੇਰੇ ਵੱਲੋਂ ਕੁਝ ਨਹੀਂ ਹੈਗਾ। ਉਹ ਸਾਡੇ ਜਿਹੜੇ ਬੱਚੇ ਨੇ ਨਵਜੋਤ ਸਿੰਘ ਗੈਰੀ ਤੇ ਨਵੀਂ ਵੱਲੋਂ, ਉਹਨਾਂ ਵੱਲੋਂ ਏਸੀ ਤਿੰਨ ਲੱਗੇ ਹੋਏ ਨੇ। ਇਹ ਤਿੰਨ ਜਿਹੜੇ ਏਸੀ ਨੇ ਉਹਨਾਂ ਵੱਲੋਂ ਨੇ, ਮੈਂ ਤਾਂ ਸਿਰਫ ਇੱਕ ਨਾਮ ਆ। ਧੰਨਵਾਦ।
ਅੱਛਾ ਜੀ, ਸ਼ੁਰੂ ਹੋਇਆ। ਵਾਧੂ ਕਰ ਦਿੰਦੇ ਹੋ, ਬਹੁਤ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ, ਬਹੁਤ ਵੱਡਾ ਉਪਰਾਲਾ ਕਰਦੇ ਹੋ, ਬਹੁਤ ਚੰਗੀ ਗੱਲ।
ਮੈਡਮ, ਅੱਜ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਪੂਜਨ ਦਿਵਸ, ਕੀ ਕਹੋਗੇ? ਅੱਜ ਮੁੱਖ ਮਹਿਮਾਨ ਪਹੁੰਚੇ ਜੀ।
ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਔਰ ਭਗਵਾਨ ਵਿਸ਼ਵਕਰਮਾ ਜੀ, ਸਾਡੀ ਜਿਹੜੀ ਸੰਗਰੂਰ ਦੀ ਕਮੇਟੀ ਆ, ਜਿਨ੍ਹਾਂ ਨੇ ਜੋ ਵੀ ਆਸਾ ਲੈ ਕੇ ਇਹ ਦਿਨ ਮਨਾਉਣਾ ਕੀਤਾ, ਪਰਮਾਤਮਾ ਕਰੇ ਜਿਹੜੀ ਦਿਨ ਦੁੱਗਣੀ ਰਾਤ ਚੌਗੁਣੀ ਇਹਨਾਂ ਨੂੰ ਤਰੱਕੀ ਦੇਣ, ਜੋ ਵੀ ਮਨੋਕਾਮਨਾਵਾਂ ਭਾਵਨਾਵਾਂ ਨੇ ਪੂਰੀਆਂ ਕਰਨ ਤੇ ਸਾਨੂੰ ਬਲ ਬਖਸ਼ਣ, ਅਸੀਂ ਇਦਾਂ ਦੇ ਜਿਹੜੇ ਦਿਹਾੜੇ ਅਸੀਂ ਉਹਨਾਂ ਨੂੰ ਮਨਾਉਂਦੇ ਹਾਂ।
ਅੱਜ ਕਮੇਟੀ ਵੱਲੋਂ ਕੈਂਪ ਵੀ ਲਗਾਇਆ ਗਿਆ ਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ।
ਬਹੁਤ ਚੰਗਾ ਉਪਰਾਲਾ ਕੀਤਾ ਗਿਆ ਕਿ ਅੱਜ ਲੋਕਾਂ ਨੂੰ ਮੈਡੀਕਲ ਏਡ ਦੇਣ ਦੇ ਲਈ, ਇਸ ਦਿਹਾੜੇ ਨੂੰ ਮਨਾਉਣ ਦੇ ਲਈ ਜਿਹੜਾ ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਲੋਕੀ ਆ ਕੇ ਜਿਹੜੇ ਇਲਾਕੇ ਦੇ ਜਿਹੜੇ ਇਸ ਚੀਜ਼ ਦਾ ਜਿਹੜਾ ਲਾਹਾ ਲੈ ਰਹੇ ਨੇ। ਔਰ ਇਹ ਹੋਰ ਵੀ ਜਿਹੜੀ ਵੱਡੀ ਗੱਲ ਆ ਕਿ ਇਦਾਂ ਦੇ ਦਿਹਾੜਿਆਂ ਦੇ ਉੱਤੇ ਜਿਹੜਾ ਮੈਡੀਕਲ ਰਾਹਤ ਦੇ ਲਈ ਜਿਹੜਾ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ।
ਅੱਜ ਬਾਬਾ ਵਿਸ਼ਵਕਰਮਾ ਜੀ ਦਾ ਪੂਜਾ ਦਿਵਸ ਮਨਾਇਆ ਜਾ ਰਿਹਾ, ਕੀ ਕਹੋਗੇ ਜੀ?
ਇਸ ਪੂਜਾ ਦਿਵਸ ਦੇ ਨਾਲ ਨਾਲ ਜੀ ਸਾਡੀ ਸਭ ਤੋਂ ਵੱਡੀ ਇਹ ਪ੍ਰਾਪਤੀ ਹੋਈ ਹੈ ਸੰਗਰੂਰ ਸ਼ਹਿਰ ਦੇ ਵਿੱਚ, ਕਿਸੇ ਭਾਈ ਲਾਲੋ ਦਰਬਾਰ ਸਜਾ ਕੇ ਕੋਲ ਤਿਆਰ ਕਰ ਚੁੱਕੇ, ਜਿਹਦਾ ਉਦਘਾਟਨ ਹੋ ਚੁੱਕਿਆ ਹੈ। ਤੇ ਇਸ ਉਦਘਾਟਨ ਦੇ ਵਿੱਚ ਸਾਡੇ MLA ਸਾਹਿਬ ਵੀ ਆਏ ਤੇ ਹੋਰ ਸਾਡੀਆਂ ਸੰਸਥਾਵਾਂ ਵੀ ਆਈਆਂ, ਰਾਮਗੜ੍ਹ ਜਥੇਬੰਦੀਆਂ ਵੀ ਆਈਆਂ, ਧੂਰੀ ਤੋਂ ਸੰਗਤ ਵੀ ਆਈ।
ਆ ਜਾਓ ਡਾਕਟਰ ਸਾਹਿਬ ਵਿੱਚ ਆ ਜਾਓ।
ਤੇ ਮੇਨ ਸਭ ਤੋਂ ਵੱਡੀ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਸਭ ਤੋਂ ਵੱਧ ਕੇ ਉਪਰਾਲਾ ਸਾਡਾ ਇਹ ਵੀ ਹੈ ਸਭਾ ਦਾ ਕਿ ਅਸੀਂ ਬਲੱਡ ਕੈਂਪ ਵੀ ਲਵਾਇਆ ਔਰ ਅੱਖਾਂ ਦਾ ਚੈੱਕਅਪ ਕੈਂਪ ਵੀ ਲਵਾਇਆ।
ਡਾਕਟਰ ਸਾਹਿਬ ਆ ਜਾਓ।
ਦੋਨੇ ਚੀਜ਼ਾਂ ਅਸੀਂ ਨਾਲ ਨਾਲ ਸਮਾਜ ਦੀ ਸੇਵਾ ਭਲਾਈ ਲਈ ਵੀ ਕਰਦੇ।
ਡਾਕਟਰ ਸਾਹਿਬ, ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਡਾਕਟਰ ਸੁਰਭੀ ਮਿੱਤਲ।
ਅੱਜ ਇਹ ਕੈਂਪ ਲਗਾਇਆ ਗਿਆ, ਅੱਜ ਕੀ ਕਹੋਗੇ ਇਸ ਮੌਕੇ ਤੇ?
ਇਹ ਬਹੁਤ ਹੀ ਅੱਛਾ ਉਪਰਾਲਾ ਕੀਤਾ ਇਹਨਾਂ ਨੇ। ਬਲੱਡ ਦੀ ਲੋੜ ਹਮੇਸ਼ਾ ਪੈਂਦੀ ਰਹਿੰਦੀ ਹੈ, ਅੱਜ ਕੱਲ੍ਹ ਕੁਝ ਜ਼ਿਆਦਾ ਪੈ ਰਹੀ ਹੈਗੀ ਹੈ। ਤੇ ਆਪਾਂ ਕਾਂਗੜਾ ਸਾਹਿਬ ਨੂੰ ਇੱਕ ਵਾਰ ਚ ਕਹਿ ਦੇਣਾ, ਨਾਲ ਦੀ ਨਾਲ ਕੈਂਪ ਲਗਾਉਣ ਦੀ ਪ੍ਰੋਗਰਾਮ ਉਠਾ ਲਿਆ। ਤੇ ਮੈਂ ਇੱਕ ਅੱਛੇ ਕੰਮ ਲਈ ਇਹਨਾਂ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੀ ਹਾਂ ਤੇ ਧੰਨਵਾਦੀ ਹਾਂ ਕਿ ਇਹ ਵਧੀਆ ਕੰਮ ਕਰਦੇ।
ਕੀ ਨਾਮ ਪ੍ਰਧਾਨ ਜੀ, ਤੁਹਾਡੀ ਸੰਸਥਾ ਵੱਲੋਂ ਅੱਜ ਕੈਂਪ ਲਗਾਇਆ ਗਿਆ, ਕੀ ਕਹੋਗੇ ਇਸ ਮੌਕੇ ਤੇ?
ਦੇਖੋ ਜੀ, ਮੈਂ ਸਮਝਦਾ ਕਿ ਜਿਹੜਾ ਖੂਨ ਹੈ, ਇਹ ਇੱਕ ਇਨਸਾਨ ਤੋਂ ਹੀ ਦੂਸਰੇ ਇਨਸਾਨ ਨੂੰ ਦਿੱਤਾ ਜਾ ਸਕਦਾ ਹੈ। ਸਾਡੇ ਵੱਲੋਂ ਦਾਨ ਕੀਤਾ ਖੂਨ ਕਈ ਜ਼ਿੰਦਗੀਆਂ ਬਚਾਉਂਦਾ ਹੈ। ਇਸ ਕਰਕੇ ਸਾਨੂੰ ਹਰ ਤੰਦਰੁਸਤ ਇਨਸਾਨ ਨੂੰ 18 ਸਾਲ ਤੋਂ ਲੈ ਕੇ 55 ਸਾਲ ਦੀ ਉਮਰ ਤੱਕ ਆਪਣਾ ਜ਼ਰੂਰ ਦਾਨ ਕਰਨਾ ਚਾਹੀਦਾ, ਤਾਂ ਕਿ ਅਸੀਂ ਕਿਸੇ ਜ਼ਿੰਦਗੀ ਬਚਾਉਣ ਦੇ ਵਿੱਚ ਇਹ ਖੂਨ ਸਹਾਈ ਹੋ ਸਕੇ।